ਇਦਾਂ ਜਿੱਦਾਂ ਖਬਰ ਚੱਲੀ ਸੀਗੀ ਕਿ ਪਿੰਡ ਮਹਾਰਾਜਪੁਰ ਵਿਖੇ ਬੜਾਈ ਗਰੀਬ ਪਰਿਵਾਰ ਜਿਹਨੂੰ ਇਹ ਬੀਪੀਐਲ ਫੈਮਲੀਜ਼ ਕਹਾਂਗੇ ਮੈਂ ਉਸ ਤੋਂ ਵੀ ਥੱਲੇ ਉਹ ਪਰਿਵਾਰ ਚ ਜਦ ਚੱਲੀ ਮੈਨੂੰ ਪਤਾ ਲੱਗਿਆ ਕਿ ਮਹਾਰਾਜਪੁਰ ਵਿਖੇ ਹੋਜਿਆ ਪਰਿਵਾਰ ਆ ਨਾ ਸਿਰ ਤੇ ਛੱਤ ਬੱਚਾ ਮੇਰੇ ਨਾਲ ਹੈ ਹਨਾ ਉਹ ਵੀ ਲੋਕੋਮੋਟਿਵ ਡਿਸੇਬਿਲਟੀ ਹੈ ਮੈਂ ਸਰਟੀਫਿਕੇਟ ਦੇਖਿਆ ਸੀਗਾ 78% ਹੈਗਾ ਉਹਨੂੰ ਉਸ ਤੋਂ ਬਾਅਦ ਮੈਂ ਗੱਲ ਕੀਤੀ ਕਿ ਰੋਜੀ ਰੂਟੀ ਦਾ ਕੀ ਸਾਧਨ ਹੈ ਕਹਿੰਦੇ ਕਿ ਮੈਂ ਈ ਰਿਕਸ਼ਾ ਚਲਾਣਾ ਉਹ ਵੀ ਕਰਾਇਤੇ ਹਨਾ ਉਹ ਚ ਵੀ 1.5 200 ਕਿਰਾਏ ਵਾਲੇ ਦਿੰਦੇ ਆ ਕਹਿਣ ਦਾ ਮਤਲਬ ਕਿ ਪਰਿਵਾਰ ਕੋ ਨਾ ਸਾਧਨ ਦਾ ਕੁਛ ਹੈ ਉਹਨੂੰ ਬੱਚਾ ਬੜਾ ਮੈਂ ਵੇਖਿਆ ਹਿੰਮਤ ਵਾਲਾ ਬੱਚਾ ਹੈ ਜਦੋਂ ਪੁੱਛਿਆ ਕਿ ਜੀ ਕਹਿੰਦਾ 6ਵੀਂ ਜਮਾਤ ਪੜ੍ਹਦਾ ਵਧੀਆ ਪੜ੍ਹਦਾ ਤੇ ਪਰਿਵਾਰ ਨਾ ਕਿ ਗਰੀਬ ਹੈ ਨਾ ਰੋਟੀ ਖਾ ਸਕਦਾ ਹੈ ਨਾ ਸਿਰ ਤੇ ਮਕਾਨ ਹੈ ਹੈਨਾ ਤੇ ਫਿਰ ਦੱਸੋ ਕਿ ਅੱਛੀ ਜ਼ਿੰਦਗੀ ਚ ਜਿੰਨੇ ਆ ਮੈਂ ਸਾਰੇ ਪਿੰਡ ਵਾਸੀਆਂ ਦੇ ਹਮਰਾਤਪੁਰ ਆਇਆ ਮੈਨੂੰ ਬੜਾ ਦੁੱਖ ਲੱਗਿਆ ਜਦੋਂ ਆਰੇਦਾਰੇ ਮੈਂ ਘਰ ਵੇਖੇ ਅਲੀਸ਼ਾਨ ਕੋਠੀਆਂ ਕਰੋੜਾ ਕਰੋੜਾ ਦੀਆਂ ਕੋਠੀਆਂ ਤੇ ਇੱਥੇ ਜੇ ਅਸੀਂ 2-4 ਲੱਖ ਲਾ ਕੇ ਮਕਾਨ ਬਣਾ ਦਿੰਦੇ ਕੁਝ ਨਹੀਂ ਘਟਣਾ ਪਿੰਡ ਦਾ ਚਲੋ ਹੁਣ ਪ੍ਰਸ਼ਾਸਨ ਵੱਲੋਂ ਮੈਂ ਆਇਆ ਮੇਰੀ ਪੂਰੀ ਕੋਸ਼ਿਸ਼ ਰਹੇਗੀ ਜੋ ਪੰਜਾਬ ਸਰਕਾਰ ਸਾਨੂੰ ਕਹਿੰਦੀ ਹੈ ਕਿ ਲੋਕਾਂ ਨੂੰ ਸਹੂਲਤਾਂ ਦੇਓ ਅਸੀਂ ਸਭ ਤੋਂ ਪਹਿਲਾਂ ਸਰਟੀਫਿਕੇਟ ਤੇ ਮੈਰੀ ਪੈਨਸ਼ਨ ਲਵਾ ਕੇ ਦੇਣੀ ਮੈਂ ਇਹਨਾਂ ਨੂੰ ਕਿਹਾ ਨੰਬਰਦਾਰ ਸਾਹਿਬ ਨੂੰ ਨਾਂ ਲੈ ਕੇ ਆਓ ਤੁਸੀਂ ਮੈਰਾ ਹੁਣੇ ਸਭ ਕੁਝ ਕੰਪਲੀਟ ਕਰਵਾ ਕੇ ਅਰੀ ਪੈਨਸ਼ਨ ਜਲਦ ਤੋਂ ਜਲਦ ਲਵਾ ਕੇ ਦੇਣੀ ਦੂਸਰਾ ਇਰੀਖਾ ਸਾਨੂੰ ਐਸ்சி ਕਮਿਸ਼ਨ ਵੱਲੋਂ ਆਂਦਾ ਹੈ ਕਿ ਜਦੋਂ ਵੀ ਕੋਈ ਆਪਣਾ ਪਰਿਵਾਰ ਹੈ ਗਰੀ ਪਰਿਵਾਰ ਉਹਨੂੰ ਜਿਹੜੀ ਹੈ 50% ਡਿਸਕਾਊਂਟ ਤੇ ਅਨਾਂ ਤੋਂ 70% ਡਿਸਕਾਊਂਟ ਤੇ ਜਿਹੜੀ ਹੈ ਚੀਜ਼ ਲੈ ਕੇ ਦਿੱਤੀ ਜਾਂਦੀ ਹੈ ਮੇਰੀ ਕੋਸ਼ਿਸ਼ ਰਹੇਗੀ ਐਨਜੀਓਜ਼ ਨੂੰ ਨਾਲ ਜੋੜ ਕੇ ਐਸਸੀ ਕਮਿਸ਼ਨ ਕੋ ਸਬਸਿਡੀ ਲੈ ਕੇ ਅਸੀਂ ਜਿਹੜਾ ਹੈ ਕਿ ਇਹਨਾਂ ਨੂੰ ਜਿਹੜਾ ਉਹ ਲੈ ਕੇ ਦਈਏ ਆਪਣਾ ਈ ਰਿਕਸ਼ਾ ਲੈ ਕੇ ਦਈਏ ਤਾਂ ਜੋ ਜਿਹੜੀ ਜੇ ਪੰਜ ਸੁੱਧਿਆੜੀ ਕਮਾਲੀ 150 200 ਦੇ ਤਾ ਤੇ ਪਰਿਵਾਰ ਚ ਕੀ ਲਿਆਂਦਾ ਇਹ ਨਹੀਂ ਮੰਗਾਈਏ ਹੁਣ ਤੀਸਰਾ ਦੇਖਾਂਗੇ ਤੁਸੀਂ ਕੋਠਾ ਦੇਖਿਓ ਕਿ ਅੰਨਾਂ ਦਾ ਸਾਰਾ ਟੋਕੀ ਗਿਆ ਮੈਂ ਕਹਾਂਗਾ ਕਿ ਰਹਿਣ ਲਈ ਕੀ ਜੇ ਕੋਈ ਇੱਕ ਦਿਨ ਰਹਿ ਲੈ ਕੀ ਪਤਾ ਛਾਤੀ ਉੱਪਰ ਦੇ ਕਿਤੇ ਤੇ ਅੱਜਕੱਲ ਤਿੰਨ ਚੀਜ਼ਾਂ ਦੋ ਚੀਜ਼ਾਂ ਬਹੁਤ ਜ਼ਰੂਰੀ ਹੈ ਰੋਟੀ ਤੇ ਮਕਾਨ ਜੇ ਸਾਡੇ ਕੋਲ ਇਹ ਚੀਜ਼ਾਂ ਅਸੀਂ ਜ਼ਿੰਦਗੀ ਜਿੜੀ ਹੈ ਡਿਗਨਿਟੀ ਨਾਲ ਆਪਣੀ ਜੀਵਨ ਜੀ ਸਕਦੇ ਆ ਸਾਡੀ ਪ੍ਰਸ਼ਾਸਨ ਵੱਲੋਂ ਮੇਰੇ ਵੱਲੋਂ ਪੰਜਾਬ ਸਰਕਾਰ ਵੱਲੋਂ ਪੂਰੀ ਕੋਸ਼ਿਸ਼ ਰਹੇਗੀ ਕਿ ਉਹ ਜਿਹੜੀ ਲਾਈਫ ਹੈ ਡਿਗਨਿਟੀ ਲਾਈਫ ਜਿਹੜੀ ਹੈ ਉਹ ਇਹਨਾਂ ਨੂੰ ਜਿਹੜੀ ਹੈ ਕਰਕੇ ਦੇਵਾਂ ਇਹਨਾਂ ਦੀ ਜਿਹੜੀਆਂ ਬੇਸਿਕ ਨੈਸੈਸਿਟੀਆਂ ਹੈ ਮੈਂ ਕੰਪਲੀਟ ਕਰਾਵਾਂ ਜੋ ਪੰਜਾਬ ਸਰਕਾਰ ਵੱਲੋਂ ਸਹੂਲਤ ਦਿੱਤੀ ਜਾਂਦੀ ਹੈ ਉਹ ਇਹਨਾਂ ਨੂੰ ਪਹਿਲ ਦੇ ਤੌਰ ਤੇ ਨਾਲ ਹੋ ਕੇ ਉਹ ਇਹਨਾਂ ਦੀ ਕਰਾ ਕੇ ਦੇਵਾਂ ਤੀਸਰਾ ਜਿਹੜਾ ਕੇਸ ਹੈ ਕਿ ਦੇਖ ਇਹਨਾਂ ਦੀ ਪਿੱਛੋਂ ਚਲਦੀ ਨਹੀਂ ਜਿਹੜੀ ਲੋਅਰ ਲਿੰਬ ਦੀ ਜਿਹੜੀ ਡਿਸੇਬਿਲਟੀ ਹੈ ਉਹ ਵੀ ਡਾਕਟਰਸ ਦੇ ਨਾਲ ਨਿਊਰੋ ਸਰਜਨ ਬੀਇੰਗ ਅ ਡਾਕਟਰ ਮੇਰੇ ਕਈ ਨਿਊਰੋ ਸਰਜਨ ਨੇ ਕੰਸਲਟ ਨੇ ਮੈਂ ਟਾਈਆਂ ਪਾ ਕੇ ਕੋਸ਼ਿਸ਼ ਕਰਾਂਗਾ ਕਿ ਇਹਨਾਂ ਦੀ ਲੱਤ ਚੱਲ ਪਏ ਸੋ ਦਾ ਆਪਣੇ ਪੈਰਾਂ ਤੇ ਮੂਣਾ ਖੜਾ ਹੋ ਜੇ ਬਟ ਫਿਰ ਵੀ ਮੇਰੀ ਰੱਬ ਗੇ ਅਰਦਾਸ ਹੈ ਕਿ ਇਹ ਵਧੇ ਪੜੇ ਲਿਖੇ ਕਿਉਂਕਿ ਇਹਦੇ ਵਿੱਚ ਇਹਨੂੰ ਅੱਗੇ ਵੱਧਣ ਚ ਬੜੇ ਚਾਂਸਿਸ ਨੇ ਨਾ ਵੱਧ ਜੇ ਚੰਗਾ ਪੜਦਾ ਅਫਸਰ ਬਣ ਸਕਦਾ ਸਭ ਕੁਝ ਕਰ ਸਕਦਾ ਤੇ ਅਸੀਂ ਉਹ ਵੀ ਕਰਾਂਗੇ ਤੀਸਰਾ ਮਿਆ ਜੀ ਉਸਨਾ ਟਾਈਪ ਕਰਦਾ ਕਿਸੇ ਨੂੰ ਬੈਟਰੀ ਵਾਲਾ ਲੈ ਕੇ ਦਈਏ ਤਾਂ ਜੋ ਹੱਥ ਚਲਾਣ ਬਾਹਵਾਂ ਨਾ ਥਕਨ ਤਾਂ ਜੋ ਅੱਗੇ ਜੇ ਅੱਗੇ ਜੀਵਨ ਜੀਣ ਕਰਨਾ ਹੈ ਪੜਨਾ ਹੈ ਦੂਰ ਜਾਣਾ ਉਹ ਈਜ ਰਿਹਾ ਹੈ ਬੈਟਰੀ ਵਾਲੀ ਰਿਕਸ਼ੇ ਨਾਲ ਉਹ ਕਰ ਸਕੇ ਕਹਿਣ ਦਾ ਮਤਲਬ ਇਹ ਹੈ ਕਿ ਇਨੀਸ਼ੀਏਟਿਵ ਸਾਨੂੰ ਸਾਰਿਆਂ ਨੂੰ ਚੁੱਕਣਾ ਪਏਗਾ ਮੈਂ ਹੋਊਗੀ ਐ ਜੀਜ਼ ਹੋਗੀ ਪੰਜਾਬ ਸਰਕਾਰ ਵੱਲੋਂ ਸੂਟਾ ਦਿੱਤੀਆਂ ਜਾ ਰਹੀਆਂ ਪਲੱਸ ਤੁਸੀਂ ਜਿਹੜੇ ਵੀਰ ਪੱਤਰਕਾਰ ਹੋ ਤੁਸੀਂ ਜਿਹੜੇ ਸਾਡੇ ਦਸਵੰਦ ਦੇਣ ਵਾਲੇ ਲੋਕ ਆਪਣੇ ਐਨ ਜੀਓਜ਼ ਨੇ ਉਹਨਾਂ ਤੱਕ ਪਹੁੰਚਾਓ ਤਾਂ ਜੋ ਰਲ ਮਿਲ ਕੇ ਇਹਨਾਂ ਨੂੰ ਅਸੀਂ ਵਧੀਆ ਜ਼ਿੰਦਗੀ ਜੀਣ ਲਈ ਇੱਕ ਜਿਹੜਾ ਸਥਾਨ ਐਸਟੈਬਲਿਸ਼ ਕਰਕੇ ਦੇਈਏ ਤਾਂ ਜੋ ਹਰ ਮੁਕੰਮਲ ਸੂਤ ਦੇਈਏ ਜੋ ਆਪਣੇ ਪਰਿਵਾਰਾਂ ਨੂੰ ਦੇ ਰਹੇ ਧੰਨਵਾਦ ਜੀ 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 ਜ ਤੁਹਾਡੇ ਪੱਤਰਕਾਰਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਜਿੰਨਾ ਖਬਰ ਚਲਾਈ ਹੈ ਤੇ ਕੱਲ ਹੀ ਖਬਰ ਚੱਲੀ ਹੈ ਤੇ ਅੱਜ ਸਾਡੇ ਵੱਧੀਆ ਅਫਸਰ ਨੇ ਏਡੀਸੀ ਸਾਹਿਬ ਜਿਹੜੇ ਅੱਜ ਸਵੇਰੇ ਹੀ ਸਾਡੇ ਕੋਲ 9 ਵਜੇ ਪਹੁੰਚ ਗਏ ਨੇ ਮੈਂ ਇਹਨਾਂ ਦਾ ਦਿਲੋਂ ਤੁਹਾਡਾ ਵੀ ਸਾਰੀ ਮੀਡੀਆ ਦਾ ਤੇ ਏਡੀਸੀ ਸਾਹਿਬ ਦਾ ਦਿਲੋਂ ਧੰਨਵਾਦ ਕਰਦਾ ਕਿ ਜਿਹੜੇ ਆ ਗਏ ਜਿੰਨਾ ਮੁਸ਼ਕਲ ਵੇਖਿਆ ਵੀ ਮੌਕਾ ਵੇਖਿਆ ਤੇ ਆਪਣਾ ਹੱਲ ਕਰਨਗੇ ਜਰੂਰ ਏਡੀਸੀ ਸਾਹਿਬ ਦਾ ਬਹੁਤ ਧੰਨਵਾਦ ਕਰਨੀ ਚਾਹੁੰਦਾ ਜੀ ਮੀਡੀਆ ਦਾ ਮੇਰਾ ਵੀਰ ਬਾਜੇ ਸਾਹਿਬ ਹਨਾਂ ਦਾ ਵੀ ਪਿਆਣਾ ਸਾਨੂੰ ਗਰੀਬ ਪਰਿਵਾਰ ਨੂੰ ਤਾਂ ਚੁੱਕਦੀ ਕੋਸ਼ਿਸ਼ ਕੀਤੀ ਆ ਜੀ ਤੇ ਅਸੀਂ ਕੋਸ਼ਿਸ਼ ਕਰਾਂਗੇ ਵੀ ਸਾਡਾ ਹੱਲ ਹੋਇਆ ਜਾਏ ਹੁਣ ਤੁਹਾਨੂੰ ਮਦਦ ਮਿਲ ਲਈ ਹੈ ਲੱਗਦਾ ਕਿ ਠੀਕ ਤਰ੍ਹਾਂ ਪਰਿਵਾਰ ਪਾਲ ਸਕੋ ਹਾਂਜੀ ਹਾਂਜੀ ਸਰ ਸਾਡਾ ਸਹਾਰਾ ਜਰੂਰੀ ਚੱਕ ਵੀ ਬਣ ਕੇ ਦੇ ਆ ਜਾਓਗੇ ਹਾਂਜੀ ਹਾਂਜੀ ਬਿਲਕੁਲ ਜੀ